ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਆਪਾਂ ਲੈ ਕੇ ਆ ਰਹੇ ਹਾਂ ਇੱਕ ਹੋਰ ਨਵੀਂ ਵੀਡੀਓ। ਆਪਾਂ ਆਏ ਹਾਂ ਅੱਜ gurudwara Nirgun Dass ji। ਆ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੇ ਸਾਰਾ, ਇਹ ਅੰਦਰੋਂ ਕਿੱਥੇ ਆ ਸਾਰਾ ਐਡਰੈਸ ਦੱਸਾਂਗੇ। ਆ ਦੇਖੋ ਜੀ, ਦੇਖੋ ਜੀ ਗੁਰਦੁਆਰਾ ਕਿੰਨਾ ਸੋਹਣਾ ਹੈ, ਕਿੰਨਾ ਪਿਆਰਾ ਹੈ। ਬਾਬਾ ਨਿਰਗੁਣ ਦਾਸ ਜੀ ਦੇ ਅੰਗੀਠਾ ਸਾਹਿਬ ਬਾਬਾ ਜੀ ਦਾ ਉਰੇ।
ਹਰਿ ਗੋਬਿੰਦ ਸੁਭ ਸੁਮਤਿ ਪ੍ਰਕਾਸ਼ਕ, ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਗੁਰੂ ਹਰਿ ਕ੍ਰਿਸ਼ਨ ਮਨਾਇ।
ਇੱਧਰ ਹੈਗਾ ਲੰਗਰ ਹਾਲ ਗੁਰਦੁਆਰੇ ਦਾ। ਹੁਣ ਇਹ ਬਣ ਰਿਹਾ ਗੁਰਦੁਆਰਾ ਨਾਲ ਦੀ ਨਾਲ। ਇਹ ਲੰਗਰ ਹਾਲ ਬਣਾਇਆ। ਆਹ ਦੇਖੋ ਗੁਰਦੁਆਰਾ ਸਾਹਿਬ ਵਿੱਚ ਰੇੜੇ ਵੀ ਖੜੇ ਨੇ ਬਾਬਾ ਮਾਨ ਸਿੰਘ ਜੀ ਦੇ। ਆਹ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ ਜੀ। ਦਰਸ਼ਨ ਕਰਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ।
ਜੋ ਤੇਰੇ ਚਰਨਾਂ ਵਿੱਚ ਲਾਲਚੀ ਬੱਚੇ ਨਾ ਹੋਵੇ, ਕਿਰਪਾ ਕਰੇ। ਆਪ ਜੀ ਨੇ 1.25 ਲੱਖ ਫੁੱਟ ਦੀ ਲਾਟ ਵਿੱਚ ਤੁਹਾਡੇ ਭਲੇ ਹੱਥ ਰੱਖਿਆ, ਦਾਸੀ ਦੇ ਅੱਗੇ ਨੂੰ ਵੀ ਭਲੇ ਹੱਥ ਰੱਖਿਓ, ਏਕ ਤੋਂ ਨੇਕ ਬਣਾਇਓ, ਸਾਰੀ ਉਮਰ ਦੇ ਲਈ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਸਾਰੀ ਉਮਰ ਦੇ ਲਈ ਨਸ਼ੇ ਪੱਤੇ, ਸਾਰੀ ਉਮਰ ਦੇ ਲਈ ਮਾੜੇ ਚੰਗੇ ਸਾਰੀ ਉਮਰ ਦੇ ਲਈ ਕਲਯੁਗੀ।
ਆ ਇੱਧਰ ਸਾਰਾ ਲੰਗਰ ਹਾਲ ਆ ਜੀ, ਨਵਾਂ ਤਿਆਰ ਹੋਇਆ ਹੁਣੇ। ਆ ਦੇਖੋ, ਉੱਧਰ ਲੰਗਰ ਬਣਦਾ ਜੀ, ਤਿਆਰ ਹੁੰਦਾ ਲੰਗਰ ਪ੍ਰਸ਼ਾਦਾ। ਇੱਥੇ ਗੁਰਦੁਆਰੇ ਵਿੱਚ ਹਰੇਕ ਬੰਦੇ ਦੀ ਇਹ ਗੁਰੂ ਘਰ ਵਿੱਚ ਵਿਸ਼ ਵੀ ਪੂਰੀ ਹੁੰਦੀ ਹੈ। ਜਿਹੜਾ ਪੂਰੀ ਮੁਰਾਦ ਨਾਲ ਮੰਗ ਕੇ ਜਾਂਦਾ ਏ, ਉਹ ਬੰਦੇ ਦੀ ਵਿਸ਼ਾਂ ਵੀ ਪੂਰੀਆਂ ਹੁੰਦੀਆਂ ਹਨ। ਤੇ ਇੱਥੇ ਦੱਸੋ ਕਿਹੜਾ ਕਿਹੜਾ ਗੁਰਦੁਆਰੇ ਇਹ ਆਇਆ ਹੋਇਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਜ਼ਰੂਰ ਕਰੋ ਜੀ। ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂ।